ਫਿਰ ਨਾਨਕੇ ਪਿੰਡ ਵਾਲੇ ਮਨਜੀਤ ਭੈਣ ਨੂੰ ਆਪਣੇ ਨਾਲ ਲੈ ਗਏ। ਉਦੋਂ ਬੀ ਏ ਵਨ ਜਾਂ ਬੀ ਏ ਟੂ ਦੀ ਪੜ੍ਹਾਈ ਚੱਲਦੀ ਸੀ ਉਹਦੀ। ਸਾਲ ਦੋ ਸਾਲ ਆਪਣੇ ਕੋਲੇ ਰੱਖਿਆ, ਉਸ ਤੋਂ ਬਾਅਦ ਉਹਦਾ ਵਿਆਹ ਕਰਤਾ ਛੱਤੀਸਗੜ੍ਹ ਦੇ ਵਿੱਚ। ਜਿੰਨੀ ਕਿ ਸਾਡੀ ਸਮਝ ਆ, ਜਿਵੇਂ ਇਹਦੀ ਪੜ੍ਹਾਈ ਲਿਖਾਈ ਵਿੱਚ ਛੁੱਟ ਗਈ, ਮੰਮੀ ਪਾਪਾ ਦੁਨੀਆ ਤੋਂ ਚਲੇ ਗਏ ਔਰ ਸ਼- ਜਲਦੀ ਨਾਲ ਵਿਆਹ ਹੋ ਗਿਆ, ਆਪਣੇ ਸਰਕਲ ਤੋਂ ਵੀ ਦੂਰ ਹੋ ਗਈ ਭੈਣ। ਬੱਚੇ ਦੋਨੋਂ ਬੇਟਾ ਬੇਟੀ ਆ ਜਿਹੜੇ ਮਨਜੀਤ ਭੈਣ ਦੇ, ਉਹ ਹੋਸਟਲ ਦੇ ਵਿੱਚ ਪੜ੍ਹਦੇ ਆ। ਅੱਜ ਇਹਨਾਂ ਦੇ ਹਸਬੈਂਡ ਨਾਲ ਵੀ ਸਾਡੀ ਗੱਲ ਹੋਈ ਆ, ਅਮਰਜੀਤ ਸਿੰਘ ਉਹਨਾਂ ਦਾ ਨਾਂ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਕਿਵੇਂ ਆ ਮਨਦੀਪ? ਆ ਕੌਣ ਆਏ ਹੋਏ ਨੇ?
ਘਰ ਹੈਗੀ।
ਤੂੰ ਘਰ ਕਾਹਤੋਂ ਛੱਡ ਕੇ ਆ ਗਈ?
ਉੱਦਾਂ ਹੀ। ਹਾਂਜੀ, ਸਤਿ ਸ਼੍ਰੀ ਅਕਾਲ।
ਹੁਣ
ਮਾਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੀਏ।
ਸਤਿ ਸ਼੍ਰੀ ਅਕਾਲ।
ਠੀਕ ਹੈ ਬੇਟਾ।
ਠੀਕ ਆ। ਸਤਿ ਸ਼੍ਰੀ ਅਕਾਲ ਮਾਮਾ।
ਇੱਧਰ ਵੀ ਤੇਰੇ ਆਏ ਨੇ ਚਾਚੇ ਹੁਣੀ ਮਿਲ ਧੁੱਗੇ ਵਾਲੇ।
ਹੋ ਗਿਆ।
ਹਾਂ।
ਦੀਪ ਚਾਚਾ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ? ਕਿੱਦਾਂ, ਠੀਕ ਹੈ?
ਹਾਂਜੀ, ਠੀਕ।
ਇਹ ਸਰਪੰਚ ਸਾਹਿਬ ਨੇ ਧੁੱਗੇ ਪਿੰਡ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ
ਅੱਜ ਭੈਣ
ਹਾਂਜੀ, ਠੀਕ ਹੈ, ਠੀਕ।
ਮਨਜੀਤ ਕੌਰ ਦਾ ਘਰ ਪਰਿਵਾਰ ਮਿਲ ਗਿਆ ਵਾ। ਅੱਜ ਉਹਦਾ ਪਰਿਵਾਰ ਜਿੱਥੇ ਧੁੱਗੇ ਪਿੰਡ ਤੋਂ ਪੰਚਾਇਤ ਤੇ ਉਹਦੇ ਪਿੰਡੋਂ ਰਿਸ਼ਤੇਦਾਰ ਭੈਣ ਦੇ ਆਏ ਨੇ ਮਿਲਣ, ਉੱਥੇ ਭੈਣ ਦਾ ਸਹੁਰਾ ਪਰਿਵਾਰ ਵੀ ਤੇ ਭੈਣ ਦੇ ਜ਼ਿੰਦਗੀ 'ਚ ਕੁਝ ਥੋੜਾ ਜਿਹਾ ਨਾ ਇਸ ਤਰ੍ਹਾਂ ਦਾ ਇੱਕ ਟਵਿਸਟ ਹੋਇਆ, ਇੱਕ ਇਸ ਤਰ੍ਹਾਂ ਦਾ ਜ਼ਿੰਦਗੀ ਦੇ ਵਿੱਚ ਥੋੜਾ ਹਾਲਾਤ ਬਣੇ ਕਿ ਜਦੋਂ ਮਨਜੀਤ ਭੈਣ ਛੋਟੀ ਸੀਗੀ ਤਾਂ ਇਹਦੇ ਮੰਮੀ ਪਾਪਾ ਦਾ ਆਪਸ ਵਿੱਚ ਤਲਾਕ ਹੋ ਗਿਆ ਸੀ। ਤਾਂ ਨਵੇਂ ਥਾਂ ਤੇ ਜਦੋਂ ਇਹਦੇ ਮਦਰ ਦੇ ਵਿਆਹ ਹੋਈ ਵਿਆਹ ਹੋਇਆ ਧੁੱਗੇ ਪਿੰਡ, ਸੁਰਿੰਦਰ ਇਹਨਾਂ ਦੇ ਹਸਬੈਂਡ ਸੀ ਉਹਨਾਂ ਦੇ ਸੁਰਿੰਦਰ ਸਿੰਘ। ਤਾਂ ਇਹ ਭੈਣ ਜਦੋਂ ਨਵੀਂ ਥਾਂ ਤੇ ਮੰਮੀ ਦਾ ਵਿਆਹ ਹੋਇਆ, ਇਹ ਨਾਲ ਗਈ। ਅੱਗੇ ਦੋ ਬੱਚੇ ਹੋਰ ਹੋਏ ਇਹਦੇ ਭੈਣ ਭਰਾ ਛੋਟੇ, ਤਾਂ ਫਿਰ ਤਿੰਨ ਬੱਚੇ ਸੀਗੇ ਤੇ ਤਿੰਨਾਂ ਦੇ ਵਿੱਚੋਂ ਜਦੋਂ ਇਹਨਾਂ ਦੀ ਪਰਵਰਿਸ਼ ਸ਼ੁਰੂ ਹੋਈ ਧੁੱਗੇ ਪਿੰਡ 'ਚ ਸੁਰਿੰਦਰ ਸਿੰਘ ਜੀ ਵੱਲੋਂ, ਤਾਂ ਇਹ ਪੜ੍ਹਦੇ ਸੀ ਉੱਥੇ ਪਿੰਡ ਦੇ ਵਿੱਚ ਹੀ ਸਕੂਲ 'ਚ। ਭੈਣ ਗ੍ਰੈਜੂਏਸ਼ਨ ਕਰ ਰਹੀ ਸੀ, ਪਲੱਸ ਵਨ ਦੇ, ਸੌਰੀ, ਬੀ ਏ ਵਨ ਦੇ ਵਿੱਚ ਜਾਂ ਬੀ ਏ ਟੂ ਦੇ ਵਿੱਚ ਪੜ੍ਹ ਰਹੀ ਸੀ ਉਸ ਟਾਈਮ। ਅਚਾਨਕ ਇਹਨਾਂ ਦੀ ਮੰਮੀ ਬਿਮਾਰ ਰਹਿੰਦੇ ਸੀ, ਉਹਨਾਂ ਦੀ ਡੈਥ ਹੋ ਗਈ ਮਦਰ ਦੀ। ਹੁਣ ਜਦੋਂ ਮਦਰ ਦੀ ਡੈਥ ਹੋ ਗਈ ਤਾਂ ਇਹ ਸਟੈਪ ਫਾਦਰ ਦੇ ਕੋਲੇ ਨਹੀਂ ਸੀ ਰਹਿ ਸਕਦੇ। ਤਾਂ ਪਿੰਡ ਵਾਲਿਆਂ ਨੇ ਵੀ ਗੱਲ ਕੀਤੀ ਵੀ ਹੁਣ ਇਹ ਕੁੜੀ ਆ, ਜਿਹੜੇ ਦੂਜੇ ਦੋ ਜਵਾਕ ਆ, ਉਹ ਤਾਂ ਸੁਰਿੰਦਰ ਸਿੰਘ ਦੇ ਹੈਗੇ ਹੀ ਆ, ਉਹ ਤਾਂ ਉਹਦੇ ਮਾਂ-ਬਾਪ ਜਾਂ ਉਹਦੇ ਭੈਣ ਭਰਾ, ਚਾਚੇ ਤਾਏ ਉਹ ਬੱਚਿਆਂ ਦੇ ਸੰਭਾਲਣਗੇ। ਇਹਨੂੰ ਵੀ ਸੰਭਾਲਣ ਨੂੰ ਉਹ ਕਹਿੰਦੇ ਅਸੀਂ ਰਾਜੀ ਸੀਗੇ, ਪਰ ਫਿਰ ਜਿਹੜਾ ਇਹਦਾ ਨਾਨਕਾ ਪਰਿਵਾਰ ਸੀਗਾ ਤਾਂ ਉਹਨਾਂ ਨੇ ਡਿਸੀਜਨ ਲਿਆ ਵੀ ਇਹ ਬੱਚੀ ਨੂੰ ਅਸੀਂ ਆਪਣੇ ਨਾਲ ਲੈ ਕੇ ਜਾਵਾਂਗੇ, ਵੀ ਇਹਦੀ ਪਰਵਰਿਸ਼ ਅਸੀਂ ਕਰਾਂਗੇ ਅੱਗੋਂ। ਤੇ ਕੁੱਡਾ ਕਰਾਲਾ ਜਿਹੜਾ ਪਿੰਡ ਸੀਗਾ ਭੈਣ ਦਾ ਨਾਨਕਾ ਪਿੰਡ, ਫਿਰ ਨਾਨਕੇ ਪਿੰਡ ਵਾਲੇ ਮਨਜੀਤ ਭੈਣ ਨੂੰ ਆਪਣੇ ਨਾਲ ਲੈ ਗਏ। ਉਦੋਂ ਬੀ ਏ ਵਨ ਜਾਂ ਬੀ ਏ ਟੂ ਦੀ ਪੜ੍ਹਾਈ ਚੱਲਦੀ ਸੀ ਉਹਦੀ, ਕਿਉਂਕਿ ਮਦਰ ਦੀ ਡੈਥ ਹੋ ਗਈ ਤਾਂ ਫਿਰ ਬੱਚੀ ਨੂੰ ਨਾਨਕਾ ਪਰਿਵਾਰ ਲੈ ਗਿਆ। ਨਾਨਕੇ ਪਰਿਵਾਰ ਨੇ ਅੱਗੇ ਜਾ ਕੇ ਉਹਦਾ ਸਾਲ ਦੋ ਸਾਲ ਆਪਣੇ ਕੋਲੇ ਰੱਖਿਆ, ਉਸ ਤੋਂ ਬਾਅਦ ਉਹਦਾ ਵਿਆਹ ਕਰਤਾ ਛੱਤੀਸਗੜ੍ਹ ਦੇ ਵਿੱਚ, ਕਿਉਂਕਿ ਮਨਜੀਤ ਭੈਣ ਨੇ ਉਸ ਤੋਂ ਬਾਅਦ ਪੜ੍ਹਾਈ ਵੀ ਨਹੀਂ ਕੀਤੀ। ਉਸ ਤੋਂ ਬਾਅਦ ਵਿਆਹ ਹੋ ਗਿਆ ਛੱਤੀਸਗੜ੍ਹ ਦੇ ਵਿੱਚ, ਉੱਥੇ ਅੱਗੋਂ ਦੋ ਬੱਚੇ ਹੋ ਗਏ ਔਰ ਆਪਣਾ ਜੀਵਨ ਵਧੀਆ ਠੀਕ ਚੱਲ ਰਿਹਾ ਸੀ। ਹੁਣ ਪਿਛਲੇ ਕੁਝ ਸਮੇਂ ਤੋਂ ਮਨਜੀਤ ਭੈਣ ਕੁਝ ਸਾਲਾਂ ਤੋਂ, ਜਿਵੇਂ ਉਹ ਪਰਿਵਾਰ ਦੱਸ ਰਿਹਾ ਵੀ ਇਹ ਕਿਸੇ ਵਹਿਮਾਂ ਭਰਮਾਂ 'ਚ ਪੈ ਗਏ ਜਾਂ ਕਿਵੇਂ, ਪਰ ਜਿਹੜੀ ਸਾਡੀ ਯਾਨੀ ਕਿ ਜਿੰਨੀ ਕਿ ਸਾਡੀ ਸਮਝ ਆ, ਜਿਵੇਂ ਇਹਦੀ ਪੜ੍ਹਾਈ ਲਿਖਾਈ ਵਿੱਚ ਛੁੱਟ ਗਈ, ਮੰਮੀ ਪਾਪਾ ਦੁਨੀਆ ਤੋਂ ਚਲੇ ਗਏ ਔਰ ਸ਼- ਜਲਦੀ ਨਾਲ ਵਿਆਹ ਹੋ ਗਿਆ, ਆਪਣੇ ਸਰਕਲ ਤੋਂ ਵੀ ਦੂਰ ਹੋ ਗਈ ਭੈਣ, ਤਾਂ ਕਿਤੇ ਨਾ ਕਿਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗ ਗਈ। ਉਹਦੇ ਵਿੱਚ ਫਿਰ ਡਿਪਰੈਸ਼ਨ 'ਚ ਬੰਦਾ ਸਹਾਰਾ ਲੱਭਦਾ, ਕਿਸੇ ਅੰਧ ਵਿਸ਼ਵਾਸ 'ਚ ਕਿਤੇ ਵਹਿਮ ਭਰਮ 'ਚ ਵੀ ਬੰਦਾ ਪੈ ਜਾਂਦਾ। ਫਿਰ ਉਹ ਚੀਜ਼ਾਂ ਵੱਧਦੀਆਂ ਵੱਧਦੀਆਂ ਇੰਨੀਆਂ ਵੱਧ ਗਈਆਂ ਤਾਂ ਇਹ ਇੰਨੇ ਕੁ ਜ਼ਿਆਦਾ ਅਪਸੈਟ ਹੋ ਗਏ ਵੀ ਅਕਸਰ ਘਰੋਂ ਚਲੇ ਜਾਂਦੇ, ਫਿਰ ਵਾਪਸ ਲੱਭ ਜਾਂਦੇ, ਫਿਰ ਚਲੇ ਜਾਂਦੇ। ਕਈ ਵਾਰ ਇਸ ਤਰ੍ਹਾਂ ਹੋਇਆ। ਬੱਚੇ ਦੋਨੋਂ ਬੇਟਾ ਬੇਟੀ ਆ ਜਿਹੜੇ ਮਨਜੀਤ ਭੈਣ ਦੇ, ਉਹ ਹੋਸਟਲ ਦੇ ਵਿੱਚ ਪੜ੍ਹਦੇ ਆ। ਅੱਜ ਇਹਨਾਂ ਦੇ ਹਸਬੈਂਡ ਨਾਲ ਵੀ ਸਾਡੀ ਗੱਲ ਹੋਈ ਆ, ਅਮਰਜੀਤ ਸਿੰਘ ਉਹਨਾਂ ਦਾ ਨਾਮ ਆ, ਤੇ ਉਹ ਵੀ ਥੋੜੇ ਸਟ੍ਰੈਸ 'ਚ ਆ, ਜਿਵੇਂ ਟੈਨਸ਼ਨ 'ਚ ਆ ਵੀ ਇਹ ਅਸੀਂ ਕੀ ਕਰੀਏ, ਇਹਦੀ ਬਾਰ-ਬਾਰ ਜ਼ਿੰਮੇਵਾਰੀ ਕਿੰਨੀ ਕੁ ਲਈਏ, ਵੀ ਇਹ ਇਦਾਂ ਹੀ ਕਰਦੀ ਹੈ, ਲੜਾਈ ਕਰਦੀ ਹੈ, ਸਾਡੀ ਗੱਲ ਨਹੀਂ ਮੰਨਦੀ। ਮਤਲਬ ਇਹ ਸਾਰੀਆਂ ਸਮੱਸਿਆਵਾਂ ਜ਼ਿੰਦਗੀ 'ਚ ਚੱਲ ਰਹੀਆਂ ਸੀ। ਤੇ ਮਨਜੀਤ ਭੈਣ ਦੁਸਹਿਰੇ ਮੌਕੇ ਅੱਜ ਤੋਂ ਕਰੀਬ ਤਿੰਨ ਚਾਰ ਮਹੀਨੇ ਪਹਿਲਾਂ ਆਪਣਾ ਘਰ ਛੱਡ ਕੇ ਛੱਤੀਸਗੜ੍ਹ ਤੋਂ ਪਤਾ ਨਹੀਂ ਕਿੱਧਰ ਨੂੰ ਮੂੰਹ ਹੋ ਗਿਆ, ਉੱਧਰ ਨੂੰ ਚਲੇ ਗਏ, ਗੁਰਦੁਆਰਾ ਸਾਹਿਬ ਰਹਿਣ ਲੱਗ ਗਏ ਜਾਂ ਕਿੱਥੇ ਰਹੇ ਪਿਛਲੇ ਢਾਈ ਤਿੰਨ ਮਹੀਨੇ, ਇਹ ਇਹ ਭੈਣ ਨੂੰ ਪਤਾ। ਲੁਧਿਆਣੇ ਇੱਕ ਪੁਲ ਦੇ ਥੱਲੇ ਪਏ ਤੇ ਪੁਲ ਦੇ ਥੱਲੇੋਂ ਸਾਨੂੰ ਕਾਲ ਆਉਂਦੀ ਆ ਤੇ ਅਸੀਂ ਉੱਥੋਂ ਅਪੋਲੋ ਹਸਪਤਾਲ ਦੇ ਸਾਹਮਣੇ ਮਨਿੰਦਰ ਸਿੰਘ ਵੀਰ ਉਹਨਾਂ ਨੇ ਦੱਸਣ ਤੇ ਭੈਣ ਨੂੰ ਉੱਥੋਂ ਲੈ ਕੇ ਆਉਂਦੇ ਆ ਜਾ ਕੇ, ਤੇ ਅਸੀਂ ਵੀਡੀਓ ਸਾਂਝੀ ਕਰਦੇ ਆ। ਤਾਂ ਭੈਣ ਵੀਡੀਓ ਦੇ ਵਿੱਚ ਦੱਸਦੀ ਆ ਵੀ ਮੇਰਾ ਪਿੰਡ ਧੁੱਗਾ ਵਾ, ਕਿਉਂਕਿ ਇਹਦਾ ਧੁੱਗਾ ਪਿੰਡ ਆਪੇ ਹੀ ਜਦੋਂ ਇਹ ਛੋਟੀ ਜਿਹੀ ਸੀਗੀ ਉਦੋਂ ਦੀ ਧੁੱਗੇ ਪਿੰਡ ਗਈ ਹੋਈ ਆ, ਆਪਣੀ ਮੰਮੀ ਦੇ ਨਾਲ ਸਟੈਪ ਫਾਦਰ ਕੋਲੇ ਰਹਿ ਰਹੀ ਆ ਔਰ ਉੱਥੇ ਹੀ ਇਹਨੇ ਗ੍ਰੈਜੂਏਸ਼ਨ ਤੱਕ ਦੀ ਪੜ੍ਹਾਈ ਕੀਤੀ ਲਗਭਗ। ਉਸ ਤੋਂ ਬਾਅਦ ਮਦਰ ਦੀ ਡੈਥ ਹੋਣ ਤੋਂ ਬਾਅਦ ਫਿਰ ਇਹ ਨਾਨਕੇ ਪਿੰਡ ਚਲੇ ਗਈ, ਜਿਹੜਾ ਪਿੰਡ ਦਾ ਨਾਂ ਦੱਸਿਆ
ਖੁੱਡਾ ਕਰਾਲਾ।
ਖੁੱਡਾ ਕਰਾਲਾ। ਤੇ ਖੁੱਡੇ ਕਰਾਲੇ ਵਾਲਿਆਂ ਨੇ ਅੱਗੋਂ ਇਹਦਾ ਵਿਆਹ ਕਰਤਾ ਛੱਤੀਸਗੜ੍ਹ। ਹੁਣ ਜਿਹੜਾ ਉਹ ਜ਼ਹਿਨ ਦੇ ਵਿੱਚ ਪਿੰਡ ਆ, ਉਹ ਧੁੱਗਾ ਹੀ ਵਸਿਆ ਹੋਇਆ ਸੀ ਇਹਦੇ। ਹਾਲਾਂਕਿ ਧੁੱਗੇ ਵਾਲਿਆਂ ਨਾਲ ਇਹਦਾ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ, ਪੱਚੀ ਸਾਲਾਂ ਤੋਂ ਕੋਈ ਵਾਹ ਵਾਸਤਾ ਨਹੀਂ, ਕਿਉਂਕਿ ਇਹਦੇ ਤਾਂ ਬੱਚੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਤਾਂ ਬੱਚੇ ਹੀ ਹੋ ਚੁੱਕੇ ਆ ਭੈਣ ਦੇ, ਹਨਾ। ਤੇ ਫਿਰ ਜਦੋਂ ਇਹਨਾਂ ਨੇ ਧੁੱਗੇ ਪਿੰਡ ਦਾ ਨਾਂ ਲਿਆ ਤੇ ਓਬਵੀਅਸ ਆ ਧੁੱਗੇ ਪਿੰਡ ਦੇ ਲੋਕਾਂ ਦਾ ਵੀ ਹੋਣਾ ਹੀ ਸੀਗਾ ਵਿਚਾਰ ਵੀ ਸਾਡੇ ਪਿੰਡ ਦੀ ਧੀ ਇਦਾਂ ਰੋਲ ਰਹੀ ਆ। ਤਾਂ ਇਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ, ਤਾਂ ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡੋਂ ਤਾਂ ਇਹ ਕੁੜੀ ਜਾ ਚੁੱਕੀ ਹੈ ਇੰਨੇ ਟਾਈਮ ਤੋਂ, ਵੀ ਇਹਦਾ ਕੋਈ ਹੈ ਨਹੀਂ, ਵੀ ਇਹਦਾ ਨਾਨਕਾ ਪਰਿਵਾਰ ਲੈ ਗਿਆ ਸੀ। ਫਿਰ ਨਾਨਕੇ ਪਰਿਵਾਰ ਨਾਲ ਪਤਾ ਲੱਗਿਆ, ਇਹਨਾਂ ਦੇ ਹਸਬੈਂਡ ਨਾਲ ਗੱਲ ਹੋਈ ਤੇ ਅੱਜ ਇਹਨਾਂ ਦਾ ਨਾਨਕਾ ਪਰਿਵਾਰ ਵੀ ਸਾਰਾ ਇੱਥੇ ਸਾਡੇ ਕੋਲ ਆਇਆ ਹੋਇਆ। ਤੇ ਇਹ ਚਾਚਾ ਜੀ ਨੇ ਧੁੱਗੇ ਪਿੰਡ ਤੋਂ, ਜਿਹੜੇ ਮਨਦੀਪ ਭੈਣ ਦੇ ਫਾਦਰ ਸਾਹਿਬ ਸੀਗੇ, ਉਹਨਾਂ ਦੇ ਬ੍ਰਦਰ। ਇਹਨਾਂ ਨੇ ਜਿਹੜੇ ਮਨਜੀਤ ਮਨਦੀਪ ਭੈਣ ਦੇ ਦੂਜੇ ਦੋ ਭੈਣ ਭਰਾ ਸੀ ਨਾ, ਇਹਨਾਂ ਦੇ ਬ੍ਰਦਰ ਤੋਂ, ਉਹ ਬੱਚੇ ਦੋਨੋਂ ਕੈਨੇਡਾ ਚਲੇ ਗਏ ਨੇ। ਇਹਦੇ ਜਿਹੜੇ ਸਟੈਪ ਇੱਕ ਕੁੜੀ ਵਿਆਹੀ ਹੋਈ ਆ ਤੇ ਬੇਟਾ ਕੈਨੇਡਾ ਵਾ, ਹਨਾ।
ਬੇਟੀ ਇੱਥੇ ਵਿਆਹ।
ਤੇ ਉਹ ਵਧੀਆ ਆਪਣੀ ਜ਼ਿੰਦਗੀ ਦੇ ਵਿੱਚ, ਔਰ ਇਹ ਵੀ ਚਲੋ ਆਪਣੀ ਜ਼ਿੰਦਗੀ ਛੱਤੀਸਗੜ੍ਹ ਵਿਆਹੀ ਆ, ਘਰ ਬਾਰ ਠੀਕ ਆ, ਸਭ ਮਹਾਰਾਜ ਦੀ ਕਿਰਪਾ ਸੀ। ਕੁਝ ਚੀਜ਼ਾਂ ਕਰਮਾਂ ਦੀਆਂ ਕਹਿ ਸਕਦੇ ਆ, ਕੁਝ ਚੀਜ਼ਾਂ ਕਈ ਵਾਰੀ ਆਪਾਂ ਇਨਸਾਨ ਦੀ ਜ਼ਿੰਦਗੀ 'ਚ ਹੁਣ ਜਦੋਂ ਜੇ ਇਹਦੇ ਮਾਂ ਪਿਓ ਨਾਲ ਇਦਾਂ ਦੇ ਹਾਲਾਤ ਨਾ ਵਾਪਰਦੇ ਜਾਂ ਇਹਦੀ ਉਸ ਟਾਈਮ ਮਦਰ ਨਾ ਪੂਰੇ ਹੁੰਦੇ, ਤੇ ਇਹ ਬੱਚੀ ਵੀ ਦੋ ਚਾਰ ਸਾਲਾਂ ਦੇ ਵਿੱਚ ਗ੍ਰੈਜੂਏਸ਼ਨ ਕਰਕੇ ਆਪਣੀ ਕੋਈ ਜੌਬ ਲੈਂਦੀ ਚੰਗਾ ਕੋਈ ਕੁਛ। ਬਸ ਗੱਲ ਇਹ ਆ ਵੀ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਨਾਨਕੇ ਪਰਿਵਾਰ ਨੇ ਵੀ ਚਲੋ ਹੁੰਦਾ ਹੀ ਆ, ਜਵਾਨ ਧੀ ਆ, ਫਟਾਫਟ ਲੜਕਾ ਲੱਭਿਆ ਤੇ ਵਿਆਹ ਕਰਤਾ। ਤੇ ਉਹ ਚੀਜ਼ਾਂ ਅੱਗੋਂ ਮਨਜੀਤ ਭੈਣ ਦੇ ਲਈ ਵੀ ਕਿਤੇ ਨਾ ਕਿਤੇ ਕਾਰਨ ਬਣੀਆਂ ਜਿਹੜੇ ਅੱਜ ਇਹਦੇ ਹਾਲਾਤ ਬਣ ਗਏ ਆ। ਤੇ ਹੁਣ ਅੱਗੋਂ ਜਿਹੜੀ ਜ਼ਰੂਰਤ ਆ, ਇਹਦਾ ਸਹੁਰਾ ਪਰਿਵਾਰ ਆ, ਜਿਹੜੇ ਇਹਦੇ ਹਸਬੈਂਡ ਆ ਜਾਂ ਇਹਦੇ ਬੱਚੇ ਆ, ਤੇ ਜਾਂ ਹੋਰ ਇਹਦੇ ਜਿਵੇਂ ਭੈਣ ਆ, ਨਣਦ ਵੀ ਇਹਨਾਂ ਦੇ ਤੇ ਇਹਨਾਂ ਦੇ ਮਾਮੀ ਵੀ ਲੱਗਦੇ ਆ, ਹਨਾ, ਜਿਨ੍ਹਾਂ ਨੇ ਰਿਸ਼ਤਾ ਕਰਾਇਆ ਛੱਤੀਸਗੜ੍ਹ। ਤੇ ਉਹਨਾਂ ਨੇ ਵੀ ਸਾਡੇ ਨਾਲ ਆ ਕੇ ਗੱਲ ਕੀਤੀ ਵੀ ਇਹ ਲੋਕ ਹੁਣ ਇਨੀਸ਼ੀਏਟਿਵ ਲੈਣ, ਅੱਗੇ ਆਉਣ, ਇਹਨੂੰ ਸਪੋਰਟ ਦੀ ਲੋੜ ਆ। ਇਹਦੇ ਨਾਲ ਕੋਈ ਬੰਦਾ ਰਹੇ, ਆਪਾਂ ਮਹੀਨਾ ਦੋ ਮਹੀਨੇ ਭੈਣ ਨੂੰ ਇੱਥੇ ਰੱਖ ਕੇ ਇਹਦਾ ਟ੍ਰੀਟਮੈਂਟ ਕਰਾਈਏ ਔਰ ਇਹ ਬਿਲਕੁਲ ਠੀਕ ਹੋ ਜਾਣਗੇ, ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ। ਬਸ ਇਹਨੂੰ ਇੱਕ ਸਪੋਰਟ ਚਾਹੀਦੀ ਆ, ਇਹਨੂੰ ਇੱਕ ਆਪਣੇ ਦਾ ਆਪਣੇਪਣ ਦਾ ਇੱਕ ਸਭ ਤੋਂ ਵੱਡੀ ਤਾਂ ਮਤਲਬ ਜਿਹੜੀ ਇਲਾਜ ਆ ਨਾ, ਉਹ ਆਪਣੇਪਣ ਦੀ ਆ, ਵੀ ਇਹਨੂੰ ਅਹਿਸਾਸ ਹੋਵੇ, ਇਹਦੇ ਬੱਚੇ ਇਹਨੂੰ ਮਿਲਣ ਆ ਕੇ, ਜਿਹੜੀਆਂ ਪਿੱਛੇ ਚੱਲ- ਗੱਲਾਂ ਹੋ ਗਈਆਂ ਉਹਨਾਂ ਨੂੰ ਛੱਡ ਕੇ ਅੱਗੇ ਵਧੀਏ ਆਪਾਂ, ਹਨਾ। ਕਿਉਂਕਿ ਬਿਮਾਰੀ ਹੀ ਇਹ ਆ ਜਿਹੜੀ ਇਹ ਡਿਪਰੈਸ਼ਨ ਦੀ ਬਿਮਾਰੀ ਹੈ, ਇਹਦੇ ਵਿੱਚ ਬੰਦਾ ਪਿਛਲੀਆਂ ਚੀਜ਼ਾਂ ਨੂੰ ਲੈ ਕੇ ਬਾਰ-ਬਾਰ ਉਹੀ ਚੀਜ਼ਾਂ ਨਾਲ ਮਤਲਬ ਮੱਥਾ ਲਾਈ ਜਾਂਦਾ ਤੇ ਉਹ ਮੈਂਟਲੀ ਹੌਲੀ-ਹੌਲੀ ਡਿਸਟਰਬ ਹੋ ਜਾਂਦਾ ਬੰਦਾ। ਹੁਣ ਪਿੱਛਾ ਛੱਡ ਕੇ ਅੱਗੇ ਵਧਣ ਦੀ ਲੋੜ ਆ। ਔਰ ਭੈਣ ਸਾਡੀ ਤਿੰਨ ਚਾਰ ਦਿਨ ਹੋ ਗਏ ਸਾਡੇ ਕੋਲ ਆਇਆਂ ਨੂੰ, ਕੋਈ ਗੁੱਸਾ ਨਹੀਂ, ਕੋਈ ਨਾਰਾਜ਼ਗੀ ਨਹੀਂ, ਬਿਲਕੁਲ ਠੀਕ ਆ, ਸਿਆਣੀ ਆ, ਪੜ੍ਹੀ ਲਿਖੀ ਆ ਨਾਲੇ, ਹਨਾ। ਗ੍ਰੈਜੂਏਸ਼ਨ ਕਿਹੜੀ ਅਹ, ਅਹ, ਕੀਤੀ ਹੋਈ ਹੈ ਤੇਰੀ? ਦੂਜੇ ਸੈਕੰਡ ਈਅਰ ਤੱਕ ਦੀ ਪੜ੍ਹਾਈ ਹੋਈ ਹੋਈ ਆ
ਸੈਕਿੰਡ ਈਅਰ ਤੱਕ ਦੀ।
ਕਿ ਫਸਟ ਈਅਰ ਦੀ?
ਸੈਕਿੰਡ ਈਅਰ ਵੀ ਹੋਇਆ, ਥਰਡ ਈਅਰ ਵੀ ਹੋਇਆ।
ਓਕੇ, ਥਰਡ ਈਅਰ ਕਿੱਥੇ ਕੀਤਾ ਸੀ ਫਿਰ?
ਥਰਡ ਈਅਰ ਐਗਜ਼ਾਮ ਹੀ ਨਹੀਂ ਦਿੱਤੇ, ਥਰਡ ਈਅਰ ਵੀ ਹੋਇਆ।
ਓਕੇ, ਐਗਜ਼ਾਮ ਨਹੀਂ ਹੋਏ, ਠੀਕ ਆ।
ਐਗਜ਼ਾਮ।
ਉਹੀ ਥਰਡ ਈਅਰ ਦੇ ਐਗਜ਼ਾਮ ਫਿਰ ਉਸ ਤੋਂ ਬਾਅਦ, ਕਿਉਂਕਿ ਮਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਨਾਨਕੇ ਚਲੇ ਗਈ, ਉਸ ਤੋਂ ਬਾਅਦ ਥਰਡ ਈਅਰ ਦੇ ਐਗਜ਼ਾਮ ਨਹੀਂ ਦੇ ਸਕੀ ਤੇ ਮੁੜ ਕੇ ਵਿਆਹ ਹੋ ਗਿਆ। ਇਹ ਕੀ ਕਾਹਦੇ ਬਾਰੇ ਲਿਖਿਆ ਭੈਣੇ?
ਇਹ ਮੈਂ ਆਪਣੇ ਬੱਚਿਆਂ ਲਈ ਅੱਗੇ ਲਿਖਦੀ ਹੁੰਦੀ ਬੈਠੀ, ਕੁਛ ਕੁਛ ਲਿਖਣ ਦਾ ਬਹੁਤ ਸ਼ੌਂਕ ਰਹਿੰਦਾ ਮੈਨੂੰ, ਹਾਂਜੀ।
ਅੱਛਾ, ਬੱਚਿਆਂ ਵਾਸਤੇ ਲਿਖਿਆ ਵਾ, ਠੀਕ ਆ, ਠੀਕ ਆ, ਠੀਕ ਆ। ਬਾਕੀ ਗੁਰਬਾਣੀ ਲਿਖੀ ਹੈ ਭੈਣ ਨੇ, ਹਨਾ, ਪਹਿਲੀ ਪੌੜੀ ਦਾ ਪਾਠ ਲਿਖਿਆ ਹੋਇਆ ਤੇ ਹੋਰ ਆਪਣੇ ਦਿਲ ਦੀਆਂ ਕੁਝ ਚੀਜ਼ਾਂ ਸਾਂਝੀਆਂ ਕੀਤੀਆਂ ਹੋਈਆਂ ਭੈਣ ਨੇ। ਤੇ ਮਸਲਾ ਤਾਂ ਇੱਥੇ ਹੀ ਆ ਜੀ ਵੀ ਦਿਮਾਗ 'ਚ ਇੰਨੀਆਂ ਜ਼ਿਆਦਾ ਗੁੰਝਲਾਂ ਪੈ ਜਾਂਦੀਆਂ, ਇੰਨੀਆਂ ਕਿ ਜ਼ਿਆਦਾ ਮਤਲਬ ਕੁਝ ਆਪਣੀਆਂ, ਕੁਝ ਆਪਣੇ ਨਾਲ ਹੋਈਆਂ ਚੀਜ਼ਾਂ ਇੰਨਾ ਕੁ ਜ਼ਿਆਦਾ ਸਾਨੂੰ ਡਿਸਟਰਬ ਕਰ ਦਿੰਦੀਆਂ, ਉਹਨੂੰ ਡਿਪਰੈਸ਼ਨ ਕਹਿ ਦਿੰਦੇ ਹਾਂ ਅਸੀਂ। ਤੇ ਪਰ ਇਹ ਡਿਪਰੈਸ਼ਨ ਨੂੰ ਠੀਕ ਕਰਨ ਦਾ ਇੱਕੋ ਹੀ ਤਰੀਕਾ ਵੀ ਜੇ ਆਪਣੇ ਰਲ ਕੇ ਥੋੜਾ ਸਾਥ ਦੇਣ ਤਾਂ ਅੱਜ ਕੱਲ੍ਹ ਡਿਪਰੈਸ਼ਨ ਕੋਈ ਬਾਹਲੀ ਵੱਡੀ ਬਿਮਾਰੀ ਨਹੀਂ। ਬਸ ਅਰਦਾਸ ਕਰਿਓ ਸਾਡੀ ਇਹ ਭੈਣ ਠੀਕ ਹੋਵੇ। ਅੱਜ ਦੋਨੋਂ ਪਰਿਵਾਰ ਇੱਥੇ ਆਏ ਹੋਏ ਨੇ, ਧੁੱਗੇ ਪਿੰਡ ਵਾਲੇ ਵੀ ਤੇ ਇਹਨਾਂ ਦੇ ਜਿਹੜਾ ਪਿੰਡ ਹੈਗਾ ਕੁੱਡਾ ਕਰਾਲਾ, ਤੇ ਉਹ ਵੀ ਨਾਨਕਾ ਪਿੰਡ ਵੀ ਆਇਆ ਹੋਇਆ। ਅਸੀਂ ਤਾਂ ਦੋਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਹੁਣ ਰਲ ਕੇ ਕੋਈ ਹੱਲ ਕੱਢੀਏ ਔਰ ਇਸ ਭੈਣ ਦੀ ਜਿਹੜੀ ਇਹ ਸਮੱਸਿਆ ਪਹਿਲਾਂ ਤਾਂ ਕਿਉਂ ਹੋਈ ਔਰ ਫਿਰ ਉਸ ਤੋਂ ਬਾਅਦ ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ, ਇਹਦੇ ਤੇ ਆਪਾਂ ਗੱਲ ਕਰਕੇ ਅੱਗੇ ਵਧੀਏ। ਕਿਉਂ, ਠੀਕ ਹੈ ਨਾ ਮਨਜੀਤ ਭੈਣੇ?
ਹਾਂਜੀ ਹਾਂਜੀ।
ਤੂੰ ਠੀਕ ਹੋ ਕੇ ਆਪਣੇ ਬੱਚਿਆਂ ਕੋਲੇ ਰਹਿਣਾ ਚਾਹੁੰਦੀ ਆ?
ਨਹੀਂ, ਬੱਚੇ ਮੇਰੇ ਮੈਂ ਬੱਚਿਆਂ ਕੋਲ ਰਹਿਣਾ ਚਾਹੁੰਦੀ।
ਬੱਚਿਆਂ ਕੋਲੇ ਰਹਿਣਾ, ਵੈਰੀ ਗੁੱਡ, ਜਿਉਂਦੀ ਵਸਦੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ ਵੀ ਇਹ ਭੈਣ ਠੀਕ ਹੋਵੇ ਔਰ ਤੰਦਰੁਸਤ ਹੋਵੇ, ਆਪਣੇ ਪਰਿਵਾਰ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।